ਇਹਦਾ ਪਿੰਡ ਉਧਰ ਦੇ ਵਿਚਾਰੇ ਉੱਥੇ ਕੰਮ ਕਰਦੇ ਆ।
ਹਾਂਜੀ, ਆਪਾਂ ਇਸ ਵੀਡੀਓ 'ਚ ਜਿਹੜੀ ਗੱਲ ਕਰਾਂਗੇ ਕਿ ਜਿਹੜਾ UAN ਆ, ਯਾਨੀ ਕਿ EPF ਦੇ ਵਿੱਚ ਜਿਹੜੇ ਕਸਟਮਰ ਕਈ ਵਾਰ KYC ਕਰਾ ਲੈਂਦੇ ਨੇ, ਪੈਸੇ ਕਢਾਉਣੇ ਪੈਂਦੇ ਨੇ ਜੀ ਉਹਨਾਂ ਦੇ, KYC ਕਰਾ ਲੈਂਦੇ ਨੇ, ਯਾਨੀ ਕਿ ਉਹਨਾਂ ਨੂੰ ਪੈਸੇ ਕਢਾਉਣੇ ਪੈਂਦੇ ਨੇ।
ਉਹਦੇ ਕਿਹੜਾ ਪਿੰਡ ਹੀ
ਉਹਦੇ ਵਿੱਚ ਯਾਨੀ ਕਿ ਪਹਿਲਾਂ KYC ਕਰਾਉਣਾ ਜ਼ਰੂਰੀ ਹੈ।
ਬੱਸ ਸਟੈਂਡ ਜਿਹੜੇ ਬੱਸ ਸਟੈਂਡ
ਤੁਹਾਡਾ ਆਧਾਰ ਕਾਰਡ, ਬੈਂਕ ਖਾਤਾ, ਪੈਨ ਕਾਰਡ, ਇਹ ਜਿਹੜਾ ਤੁਹਾਡਾ ਲਿੰਕ ਹੋਣਾ ਚਾਹੀਦਾ, ਠੀਕ ਹੈ ਜੀ। ਉਹਦੇ ਲਈ ਸਭ ਤੋਂ ਪਹਿਲਾਂ ਅਸੀਂ ਗੂਗਲ 'ਤੇ ਆ ਜਾਣਾ। ਇੱਥੇ ਯਾਨੀ ਕਿ ਜਾਂ ਉੱਪਰ ਵੀ ਤੁਸੀਂ ਲਿਖ ਸਕਦੇ ਹੋ EPFO, ਇਹ ਵੈਬਸਾਈਟ ਤੁਸੀਂ ਲਿਖ ਲੈਣਾ, ਸਰਚ ਕਰ ਲੈਣਾ ਗਾ। ਇਹ ਕਰਨ ਤੋਂ ਬਾਅਦ ਇੱਥੇ ਕਾਫੀ ਆਪਸ਼ਨਾਂ ਖੁੱਲ੍ਹ ਜਾਣਗੀਆਂ, ਤੁਹਾਨੂੰ ਇੱਥੇ ਘਬਰਾਉਣ ਦੀ ਕੋਈ ਗੱਲ ਨਹੀਂ ਹੈਗੀ, ਠੀਕ ਹੈ ਜੀ। ਤਾਂ ਤੁਸੀਂ ਜਿਹੜੀ ਪਹਿਲੀ ਆਪਸ਼ਨ 'ਤੇ ਜਾਣਾ ਗਾ, ਇੱਥੇ ਆਨਲਾਈਨ ਕਲੇਮ ਟਰਾਂਸਫਰ 'ਤੇ ਜਾਣਾ ਗਾ। ਇਸ ਤਰ੍ਹਾਂ ਤੁਸੀਂ ਦੇਖੋਗੇ ਕਿ ਆਪਣਾ ਨਵੀਂ ਟੈਬ ਆ ਜਿਹੜੀ ਇਹ ਓਪਨ ਹੋ ਜੂਗੀ।
ਦੁਬਾਰਾ ਕਿੰਨਾ
ਤਾਂ ਥੋੜ੍ਹਾ ਸਮਾਂ ਵੇਟ ਕਰਾਂਗੇ ਆਪਾਂ, ਠੀਕ ਹੈ ਜੀ।
ਕੌਰ ਰਿਤੂ।
ਉਸ ਤੋਂ ਬਾਅਦ ਇੱਥੇ ਕੀ ਹੈ, ਜਿਹੜਾ ਵੀ ਆਪਾਂ ਨੂੰ ਕੰਪਨੀ ਦੁਆਰਾ ਜਿਹੜਾ UAN number ਮਿਲਿਆ ਹੈਗਾ ਜੀ, ਉਹ ਇੱਥੇ ਨੰਬਰ ਫਿਲ ਕਰਾਂਗੇ ਅਤੇ ਨਾਲ ਹੀ ਤੁਹਾਡਾ ਜਿਹੜਾ ਵੀ ਪਾਸਵਰਡ ਬਣਿਆ ਹੋਇਆ ਹੈਗਾ ਉਹ ਵੀ ਇੱਥੇ ਫਿਲ ਕਰਾਂਗੇ, ਠੀਕ ਹੈ ਜੀ।
ਮੋਬਾਈਲ ਤੇ ਕਿੰਨਾ ਹੈ? 15
ਥੋੜ੍ਹਾ ਜਿਹਾ ਵੇਟ ਕਰਾਂਗੇ।
ਤੇ ਜੀਵਨ ਦਾ
ਅਤੇ ਇਸ ਸਾਈਡ 'ਤੇ ਜਾ ਕੇ ਈ ਪਾਸਬੁੱਕ ਤੁਸੀਂ ਕੀ ਹੈ, ਤੁਹਾਡੇ ਜਿਹੜੇ ਕੰਪਨੀ 'ਚ ਤੁਸੀਂ ਕੰਮ ਕੀਤਾ ਗਾ, ਤੁਹਾਡਾ PF ਕੱਟ ਰਿਹਾ ਸੀ, ਉਹ 'ਚ ਕਿੰਨੇ ਕਿੰਨੇ ਰੁਪਏ ਪਏ ਸੀ, ਉਹ ਸਾਰੇ ਹੀ ਤੁਸੀਂ ਯਾਨੀ ਕਿ ਈ ਪਾਸਬੁੱਕ 'ਤੇ ਜਾ ਕੇ ਚੈੱਕ ਕਰ ਸਕਦੇ ਹੋਗੇ ਇੱਥੇ, ਠੀਕ ਹੈ ਜੀ। ਕਿੰਨਾ ਤੁਹਾਡਾ PF ਕੱਟ ਰਿਹਾ ਸੀਗਾ, ਕਿੰਨਾ ਕੰਪਨੀ ਨੇ ਪਾਇਆ ਗਾ, ਸਾਰਾ ਪੈਨਸ਼ਨ ਵਗੈਰਾ ਜਾਣਕਾਰੀ ਲੈ ਸਕਦੇ ਹੋ। ਆਹ ਦੇਖੋ, ਇਸ ਤੋਂ ਬਾਅਦ ਯੂ ਨੰਬਰ ਭਰਾਂਗੇ। You number ਹੈਗਾ ਜੀ ਬਾਈ ਜੀ ਦਾ, ਇੱਥੇ ਆਪਾਂ you number fill ਕਰਾਂਗੇ। ਉਸ ਤੋਂ ਬਾਅਦ ਨੀਚੇ ਪਾਸਵਰਡ ਫਿਲ ਕਰਾਂਗੇ, ਠੀਕ ਹੈ ਜੀ।
ਇਹ ਨਾ ਤੂੰ ਸਾਈਡ ਦੂਜੀ ਕਰਕੇ ਕੋਈ ਲੇਡੀ ਬਣ ਗਈ ਜਾਂ ਤਾਂ ਟਾਈਮ
ਤੁਹਾਨੂੰ ਪਾਸਵਰਡ ਨਹੀਂ ਪਤਾ, ਤੁਸੀਂ ਕੀ ਪਾਸਵਰਡ ਆਪਸ਼ਨ ਜਾ ਕੇ ਵੀ ਪਾਸਵਰਡ ਨੂੰ ਕ੍ਰੀਏਟ ਕਰ ਸਕਦੇ ਹੈਗੇ ਹੋ। ਉਸ ਤੋਂ ਬਾਅਦ ਸਾਈਨ ਇਨ ਕਰਾਂਗੇ ਜੀ ਆਪਾਂ, ਠੀਕ ਆ। ਇਹ ਕਰਨ ਤੋਂ ਬਾਅਦ ਆਪਾਂ ਨੂੰ ਇੱਥੇ ਵੇਟ ਕਰਨਾ ਚਾਹੀਦਾ ਹੈਗਾ, ਜਿੰਨਾ ਟਾਈਮ ਲੋਡਿੰਗ ਲਈ ਜਾਂਦਾ, ਠੀਕ ਹੈ ਜੀ। ਆਹ ਦੇਖੋ, ਉਸ ਤੋਂ ਬਾਅਦ ਕੀ ਹੈ, ਇੱਥੇ ਜਿਹੜਾ ਵੀ ਤੁਹਾਡਾ ਮੋਬਾਇਲ ਨੰਬਰ ਆ ਉਹਤੇ ਇੱਕ OTP ਜਾਊਗਾ ਜੀ। ਆਹ ਦੇਖੋ, ਰਜਿਸਟਰਡ ਮੋਬਾਇਲ ਨੰਬਰ ਇਹ, ਉਹਤੇ OTP ਜਾਣਾ, ਫਿਲ ਕਰ ਦੇਣਾ।
ਦਸਵੀਂ ਦਾ ਕੀ ਬਸ
ਇੱਥੇ ਜੋ ਨੀਚੇ ਕੈਪਚਾ ਗਾ, ਜਿਵੇਂ ਛੋਟੇ ਡਿਜੀਟਲ ਨੇ ਛੋਟੇ ਭਰੋ, ਕੈਪੀਟਲ ਨੇ ਅੱਖਰ ਕੈਪੀਟਲ ਭਰੋ।
ਕੀ ਦਸਵੀਂ ਨਹੀਂ ਕਰੀ ਉਹ ਉਮਰ ਕਿੰਨਾ?
ਉਸ ਤੋਂ ਬਾਅਦ ਕਰ ਦਿਓ ਸਬਮਿਟ, ਠੀਕ ਹੈ। ਤੁਹਾਡਾ ਹੋ ਗਿਆ ਕੰਮ ਖਤਮ। ਉਸ ਤੋਂ ਬਾਅਦ ਇਹ ਆਪਸ਼ਨ ਆ ਜਾਊਗੀ, ਇਸ ਨੂੰ ਕਰ ਦਿਓ ਲੇਟਰ, ਕੋਈ ਦਿੱਕਤ ਵਾਲੀ ਗੱਲ ਨਹੀਂ।
W
ਤੁਹਾਡੀ ਸਾਰੀ ਪ੍ਰੋਫਾਈਲ ਖੁੱਲ੍ਹ ਜੂ, ਨਾਮ ਵਗੈਰਾ ਇਸ ਤਰ੍ਹਾਂ ਖੁੱਲ੍ਹ ਜਾਣਾ ਗਾ। ਹੁਣ ਤੁਸੀਂ ਜਿਹੜਾ ਧਿਆਨਯੋਗ ਗੱਲ ਇਹ ਹੈਗੀ, ਤੁਸੀਂ ਦੇਖਣੀ ਹੈ KYC, ਤਾਂ ਕਿ ਜਿਹੜੇ ਆਪਾਂ ਪੈਸੇ ਕਢਾ ਸਕਦੇ ਹਾਂ ਉਹਦੇ ਲਈ ਆਪਣੇ ਪਹਿਲਾਂ KYC ਹੋਣੀ ਜ਼ਰੂਰੀ ਹੈ, ਠੀਕ ਹੈ।
W
ਤਾਂ ਤੁਸੀਂ ਪਹਿਲੀ ਆਪਸ਼ਨ ਦਾ ਇਹ ਹੈ, ਤੁਸੀਂ ਔਨਲਾਈਨ ਸਰਵਿਸ 'ਚ ਆ ਕੇ ਦੇਖੋ, ਕਲੇਮ ਕਰਕੇ ਦੇਖੋਗੇ।
ਕਰੋਨਾ ਕੀ ਕਿਹੜਾ
ਆਹ ਦੇਖੋ, ਦੇਖੋਗੇ ਤੇ ਕਲੇਮ ਨਹੀਂ ਹੁੰਦਾ ਹੈਗਾ।
90 ਰਾਉਂਡ ਕਿੰਨਾ
ਆਪਣੇ ਕੋਲ ਇਹ ਆ ਗਿਆ ਕਿ please update your latest bank account and IFSC validate।
ਅੰਦਰ
ਇਹ ਦਿੱਕਤ ਆ ਰਹੀ ਵੀ ਤੁਸੀਂ ਬੈਂਕ ਖਾਤਾ ਅਟੈਚ ਕਰੋ, ਯਾਨੀ ਕਿ ਆਪਾਂ ਨੇ ਕੀਤਾ ਹੋਇਆ KYC।
ਆ ਕੁਛ
ਆਪਾਂ ਨੇ ਕੀ ਹੈ, ਮੈਨੇਜ ਦੀ ਆਪਸ਼ਨ ਜਾਵਾਂਗੇ, KYC ਜਾਣਾ ਗਾ, ਠੀਕ ਹੈ ਜੀ। ਇੱਥੇ ਦੇਖਾਂਗੇ, ਆਹ ਦੇਖੋ, ਤੁਸੀਂ ਦੇਖੋਗੇ ਜੋ ਹੈ ਪੈਨ ਕਾਰਡ ਤੇ ਆਧਾਰ ਕਾਰਡ, ਇਹ ਲੱਗੇ ਹੋਏ ਨੇ ਜੀ, ਅਪਰੂਵਲ ਹੋਏ ਹੋਏ ਨੇ ਬਾਈ, ਠੀਕ ਹੈ।
ਪੰਜਾਬ ਸੈਂਟਰ ਪੇਪਰ
ਇਹ ਬਾਲਾ ਜੀ ਕੋਈ ਆਪਰੇਸ਼ਨ ਐਂਡ ਮੇਨਟੇਨੈਂਸ ਸਰਵਿਸ ਕੰਪਨੀ ਆ ਕੋਈ, ਇਹਨਾਂ ਨੇ ਅਪਰੂਵਲ ਕੀਤੇ ਹੋਏ ਨੇ। ਤੇ ਦੇਖਿਆ ਜਾਵੇ ਬੈਂਕ ਖਾਤਾ ਜਿਹੜਾ ਇਹ ਰਿਜੈਕਟ ਕੀਤਾ ਹੋਇਆ ਹੈਗਾ, ਕਾਰਨ ਕਿਉਂ ਕੀਤਾ ਪਿਆ?
ਅੰਮ੍ਰਿਤਸਰ, ਬਟਾਲਾ, ਚੰਡੀਗੜ੍ਹ, ਅੰਮ੍ਰਿਤਸਰ, Chandigarh, ਉਹ ਪਟਿਆਲਾ ਪੇਪਰ ਠੀਕ ਹੈ, ਪੰਜਾਬੀ
ਨੀਚੇ ਨੀਚੇ ਕਾਰਨ ਵੀ miss reject due name mismatch, ਯਾਨੀ ਕਿ ਉਹ ਕਹਿੰਦੇ ਵੀ ਜਿਹੜਾ ਇਹ ਬੈਂਕ ਖਾਤਾ ਗਾ, ਇਹ ਜਿਹੜਾ ਇੱਥੇ UAN number ਦਿੱਤਾ ਹੋਇਆ, ਇਹਦੇ ਨਾਲ ਸੁਰਿੰਦਰ ਕੁਮਾਰ ਦੇ ਨਾਲ ਕਿਤੇ ਨਾ ਕੋਈ ਮਤਲਬ ਫਰਕ ਹੈਗਾ ਗਾ, ਠੀਕ ਹੈ। ਉਹ ਚੀਜ਼ ਨੂੰ ਦੇਖਣਾ ਪਊਗਾ ਤੇ ਤੁਸੀਂ ਉਹ ਉਹਦਾ ਜਿਹੜਾ ਇਸ਼ੂ ਹੈਗਾ ਬੈਂਕ 'ਚੋਂ ਸੋਲਵ ਕਰਾ ਕੇ ਉਸ ਤੋਂ ਬਾਅਦ ਦੁਬਾਰਾ ਫਿਰ ਤੁਸੀਂ ਇੱਥੇ ਜੀ KYC ਕਰਨੀ ਹੈ। ਬੈਂਕ ਅਕਾਊਂਟ ਭਰੋਗੇ, ਅਕਾਊਂਟ ਨੰਬਰ, IFSC code ਭਰ ਕੇ ਸੇਵ ਕਰ ਲਓਗੇ, ਠੀਕ ਹੈ ਜੀ।
ਉਹ ਵੀ ਇੱਕ ਉਹ ਵੀ ਇੱਕ ਵਾਰੀ
ਇਸ ਤਰ੍ਹਾਂ ਬੜੀ ਆਸਾਨੀ ਨਾਲ ਜਿਹੜੀ KYC ਕਰਾ ਸਕਦੇ ਹੋ। ਤੋ ਦੋਸਤੋ, ਇਹ ਸੀ UAN ਦੀ KYC ਕਿਸ ਤਰ੍ਹਾਂ ਕਰਨੀ ਹੈਗੀ। ਉਸ ਤੋਂ ਬਾਅਦ ਤੁਸੀਂ ਨੈਕਸਟ ਕਲੇਮ ਕਰ ਸਕਦੇ ਹੋਗੇ।
ਆ ਰੈਟ ਠੀਕ ਹੈ।
ਉਮੀਦ ਕਰਦਾ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਦੱਬ ਕੇ।
ਇਹ ਮਤਲਬ ਕਿ ਆਪਣਾ ਵੀ ਬੈਕਗ੍ਰਾਉਂਡ ਰਿਪੋਰਟ ਭਰਨਾ ਪੈਂਦਾ ਇਹ ਠੀਕ।
ਕੋਈ ਸਵਾਲ ਆਗਾ ਨੀਚੇ UAN ਦੇ ਸੰਬੰਧ ਦੇ ਵਿੱਚ, ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ, ਠੀਕ ਹੈ।
ਅੱਗੇ ਇੱਕ ਚੰਡੀਗੜ੍ਹ ਤੇ